ਪੰਜਾਬ ਕਾਂਗਰਸ ਦੇ ਵਿੱਚ ਵੱਡਾ ਧਮਾਕਾ ਹੋਣ ਜਾ ਰਿਹਾ ਹੈ, ਵੱਡੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਰਾਹੁਲ ਗਾਂਧੀ ਦੇ ਵੱਲੋਂ ਪੰਜਾਬ ਕਾਂਗਰਸ ਦੇ ਵੱਡੇ ਆਗੂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਆਖਰਕਾਰ ਪੰਜਾਬ ਕਾਂਗਰਸ ਦੇ ਵਿੱਚ ਚੱਲ ਕੀ ਰਿਹਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਲੰਘੇ ਕੱਲ ਰਾਹੁਲ ਗਾਂਧੀ ਦੇ ਵੱਲੋਂ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਲਾਲ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕਿਹਾ ਕਿ ਰਾਹੁਲ ਗਾਂਧੀ ਨੇ ਬੁਲਾ ਕੇ ਉਹਦੇ ਕੋਲੋਂ ਕਈ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਲਏ ਗਏ ਨੇ। ਕੀ ਹੈ ਪੂਰੀ ਕਹਾਣੀ?
ਬਿਲਕੁਲ ਗਗਨ, ਰਾਹੁਲ ਗਾਂਧੀ ਨੇ ਵੈਸੇ ਤਾਂ ਪੰਜਾਬ ਦੇ ਕਈ ਲੀਡਰ, ਜਿਹ 'ਚ ਬਹੁਤ ਵੱਡੇ ਨਾਂ ਨੇ ਕਈ ਕਾਂਗਰਸੀ ਲੀਡਰਾਂ ਦੇ, ਜਿਹੜੇ ਆਪ ਜਾ ਰਹੇ ਨੇ ਹਾਈ ਕਮਾਂਡ ਦੇ ਕੋਲੇ, ਪਰ ਹੈਰਾਨੀ ਵਾਲੀ ਗੱਲ ਕਹਿ ਲਓ ਤੇ ਉਹਨਾਂ ਲੀਡਰਾਂ ਲਈ ਪਰੇਸ਼ਾਨੀ ਵਾਲੀ ਗੱਲ ਕਹਿ ਲਓ ਕਿ ਲਾਲ ਸਿੰਘ ਨੂੰ ਖੁਦ ਟੈਲੀਫੋਨ ਕਰਕੇ ਸੱਦਿਆ ਗਿਆ ਰਾਹੁਲ ਗਾਂਧੀ ਦੇ ਵੱਲੋਂ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਤੇ ਅਹਿਮ ਗੱਲ ਹੈ। ਇਹ ਲਾਲ ਸਿੰਘ ਨੂੰ ਤਾਂ ਸੱਦਿਆ ਗਿਆ, ਪਰ ਇਨਡਾਇਰੈਕਟਲੀ, ਅਸਿੱਧੇ ਤੌਰ ਦੇ ਉੱਤੇ ਇਹ ਨਵਜੋਤ ਸਿੰਘ ਸਿੱਧੂ ਦੇ ਧੜੇ ਨੂੰ ਕਾਲ ਹੈ। ਇਹਨੂੰ ਇਸ ਨਜ਼ਰੀਏ ਦੇ ਨਾਲ ਵੀ ਦੇਖਿਆ ਜਾ ਸਕਦਾ ਹੈ। ਜੋ ਖਬਰ ਮੀਡੀਆ 'ਚ ਗਰਦਿਸ਼ ਕਰ ਰਹੀ ਹੈ, ਮੀਡੀਆ ਦੇ ਅੰਦਰ ਚੱਲ ਰਹੀ ਹੈ, ਮੀਡੀਆ ਰਿਪੋਰਟਾਂ ਨੇ, ਉਹਦੇ ਮੁਤਾਬਕ ਲਾਲ ਸਿੰਘ ਨੇ ਇਸ ਮੁਲਾਕਾਤ ਦੀ ਪੁਸ਼ਟੀ ਵੀ ਕੀਤੀ ਹੈ, ਬਕਾਇਦਾ ਫੋਟੋ ਵੀ ਜਾਰੀ ਕੀਤੀ ਹੈ। ਲਾਲ ਸਿੰਘ ਨੂੰ ਰਾਹੁਲ ਗਾਂਧੀ ਨੇ ਬੁਲਾਇਆ ਸੀ ਪੰਜਾਬ ਦੇ ਅੰਦਰ ਕਾਂਗਰਸ ਦੀ ਜੋ ਸਥਿਤੀ ਹੈ ਉਹਦੇ ਬਾਰੇ ਚਰਚਾ ਕਰਨ ਦੇ ਲਈ। ਲਾਲ ਸਿੰਘ ਕਹਿੰਦੇ ਕਿ ਮੈਂ ਆਪਣੀ ਇਮਾਨਦਾਰੀ ਦੇ ਨਾਲ ਸਾਰੇ ਸਵਾਲਾਂ ਦੇ ਜਵਾਬ ਦੇ ਕੇ ਆਇਆ। ਤੇ ਇਹ ਵੀ ਇੱਕ ਚਰਚਾ ਹੈ ਕਿ ਲਾਲ ਸਿੰਘ ਨੇ ਜਿਹੜਾ ਜਲੰਧਰ ਜਿਮਨੀ ਚੋਣ ਦੇ ਵਿੱਚ ਜੋ ਜ਼ਮਾਨਤ ਜ਼ਬਤ ਹੋਈ ਕਾਂਗਰਸ ਦੀ, ਮਾਫ ਕਰਨਾ, ਤਰਨ ਤਾਰਨ ਦੇ ਵਿੱਚ ਜਿਹੜੀ ਜ਼ਮਾਨਤ ਜ਼ਬਤ ਹੋਈ ਉਹਨਾਂ ਦੇ ਉਮੀਦਵਾਰ ਕਰਨਵੀਰ ਬੁਰਜ ਦੀ, ਉਹਨੂੰ ਲੈ ਕੇ ਵੀ ਸਵਾਲ ਕੀਤੇ ਤੇ ਉਹਦੇ ਜਵਾਬ ਵੀ ਲਾਲ ਸਿੰਘ ਦੇ ਕੇ ਆਏ ਆ।
ਤਰਨ ਤਾਰਨ ਦੇ,
ਤੇ ਬਾਕੀ ਜਿੰਨੇ ਵੀ ਸਵਾਲ, ਸੁਭਾਵਿਕ ਜਿਹੀ ਗੱਲ ਹੈ ਕਿ ਪੁੱਛਿਆ ਹੋਣਾ ਕਿ ਕਿਹਨੂੰ ਪ੍ਰਧਾਨ ਬਣਾਇਆ ਜਾਵੇ, ਕੀ ਰਾਜੇ ਨੂੰ ਹਟਾਇਆ ਜਾਵੇ,
ਕੀ ਵਿਰੋਧੀ ਧਿਰ ਦੀ ਨੇ
ਲੀਡਰ ਬਦਲਿਆ ਜਾਵੇ, ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੁੱਛੀਆਂ ਹੋਣਗੀਆਂ। ਤੇ ਇਹ 'ਚ ਕੋਈ ਸ਼ੱਕ ਨਹੀਂ ਕਿ ਲਾਲ ਸਿੰਘ ਇੱਕ ਸੁਘੜ ਸਿਆਸਤਦਾਨ ਨੇ ਤੇ ਖਾਸ ਕਰਕੇ ਪੁਆਧ ਦੇ ਇਲਾਕੇ ਦੇ ਤੇ ਕੰਬੋਹ ਬਰਾਦਰੀ ਦੇ ਇੱਕ ਤਗੜੇ ਲੀਡਰ ਨੇ। ਬੇਸ਼ੱਕ ਉਹਨਾਂ ਦੀ ਸਿਹਤ ਅੱਜ ਕੱਲ੍ਹ ਨਾਸਾਜ਼ ਚੱਲਦੀ ਹੈ, ਪਰ ਉਹ ਪੰਜਾਬ ਦੀਆਂ ਕੈਬਨਿਟ ਵਜ਼ਾਰਤਾਂ 'ਚ ਵੀ ਰਹੇ ਨੇ, ਕੈਬਨਿਟ ਮੰਤਰੀ ਵੀ ਰਹੇ ਨੇ, ਇੱਥੋਂ ਤੱਕ ਕਿ ਵਿੱਤ ਮੰਤਰੀ ਰਹੇ ਨੇ ਪੰਜਾਬ ਦੇ, ਤੇ ਕਈ ਲੰਬਾ ਸਮਾਂ ਉਹ ਸਨੌਰ ਹਲਕੇ ਤੋਂ ਵਿਧਾਇਕ ਰਹੇ ਨੇ ਤੇ ਕਰੂਸ਼ੀਅਲ ਸਮਿਆਂ ਦੇ ਅੰਦਰ ਉਹ ਜਿੱਤਦੇ ਰਹੇ ਨੇ। ਹੁਣ ਲਾਲ ਸਿੰਘ ਦਾ ਇਹ ਮੁਲਾਕਾਤ ਆਪਣੇ ਆਪ ਦੇ ਵਿੱਚ ਇੱਕ ਸੰਕੇਤ ਦਿੰਦੀ ਹੈ ਕਿ ਕਾਂਗਰਸ ਦੇ ਅੰਦਰ ਜਿਹੜੀ ਗੱਲ ਆਪਾਂ ਬਾਰ-ਬਾਰ ਦੱਸ ਰਹੇ ਹਾਂ, ਜਿਹੜੀ ਖਬਰ ਸਾਡੇ ਆਪਣੇ ਕੋਲੇ ਆ ਸੋਰਸਸ ਦੇ ਹਵਾਲੇ ਨਾਲ, ਕਿ ਕਾਂਗਰਸ ਦੇ ਅੰਦਰ ਕੁਝ ਵੱਡਾ ਹੋਣ ਵਾਲਾ ਹੈ। ਵੱਡਾ ਮਤਲਬ ਕੀ ਹੋ ਸਕਦਾ ਹੈ ਕਿ ਰਾਜਾ ਵੜਿੰਗ ਦੀ ਤਬਦੀਲੀ ਹੋਣੀ ਹੈ। ਇੱਥੋਂ ਤੱਕ ਕਿ ਚਰਚਾ ਹੈ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਤਬਦੀਲੀ ਵੀ ਹੋ ਸਕਦੀ ਹੈ ਜਾਂ ਉਹਨਾਂ ਨੂੰ ਪ੍ਰਧਾਨ ਵੀ ਬਣਾਇਆ ਜਾ ਸਕਦਾ ਹੈ। ਇੱਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਚਰਚਾਵਾਂ ਨੇ ਜਿਹੜੀਆਂ ਗਰਦਿਸ਼ ਕਰ ਰਹੀਆਂ ਨੇ, ਉਹ ਆਪਾਂ ਪ੍ਰਧਾਨਗੀ ਵਾਲੇ ਨਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਜਿਹੜੇ ਹਾਈ ਕਮਾਂਡ ਦੇ ਕੋਲ
ਹਾਈ ਕਮਾਂਡ ਨੇ ਫੀਡਬੈਕ ਲੈਣਾ ਸ਼ੁਰੂ ਕਰ ਦਿੱਤਾ ਹੈ, ਹਰ ਦਿਨ ਇੱਕ ਨਾ ਇੱਕ ਆਗੂ ਨੂੰ ਬੁਲਾ ਰਹੀ ਹੈ ਕਾਂਗਰਸ।
ਬਿਲਕੁਲ ਬਿਲਕੁਲ।
ਕੁਛ ਕੁ ਆਗੂ ਤਾਂ ਗਗਨ ਆਪ ਗਏ ਨੇ ਚੱਲ ਕੇ, ਜਿਹ 'ਚ ਬਹੁਤ ਵੱਡੇ ਵੱਡੇ ਨਾਂ ਨੇਗੇ, ਜਿਹੜੇ ਖੜਗੇ ਸਾਹਿਬ ਨੂੰ ਵੀ ਮਿਲੇ, ਜਿਹੜੇ ਰਾਹੁਲ ਗਾਂਧੀ ਨੂੰ ਵੀ ਮਿਲੇ, ਕੇਸੀ ਵੇਣੂਗੋਪਾਲ ਨੂੰ ਵੀ ਮਿਲੇ, ਯਾਨੀ ਕਿ ਉਹਨਾਂ ਨੇ ਕੋਈ ਵੱਡਾ ਲੀਡਰ ਨਹੀਂ ਛੱਡਿਆ।
ਪਿਛਲੇ ਹਫ਼ਤੇ ਸੁਖਜਿੰਦਰ ਰੰਧਾਵਾ ਨੂੰ ਵੀ ਬੁਲਾਇਆ ਗਿਆ ਸੀ।
ਸੁੱਖੀ ਰੰਧਾਵਾ ਨੂੰ ਵੀ ਬੁਲਾਇਆ ਗਿਆ ਸੀ, ਸੁਖਜਿੰਦਰ ਰੰਧਾਵਾ ਨੂੰ ਵੀ, ਕਈ ਲੀਡਰ ਬੁਲਾਏ ਗਏ ਸੀ, ਪਰ ਲਾਲ ਸਿੰਘ ਨੂੰ ਬੁਲਾਉਣਾ, ਕਿਉਂਕਿ ਲਾਲ ਸਿੰਘ ਸਿਆਸਤ ਦੇ ਅੰਦਰ ਉਵੇਂ ਸਰਗਰਮ ਨਹੀਂ ਹਨ। ਜਿਹੜਾ ਵੱਡਾ ਪ੍ਰਸ਼ਨ, ਜਿਹੜੀ ਹੈਰਾਨ ਕਰਦੀ ਗੱਲ ਹੈ, ਲਾਲ ਸਿੰਘ ਸਿਆਣੇ ਸਿਆਸਤਦਾਨ ਨੇ, ਆਪਾਂ ਪਹਿਲਾਂ ਹੀ ਕਹਿ ਕੇ ਹਟੇ ਹਾਂ, ਪਰ ਉਹ ਕਿਉਂਕਿ ਉਹਨਾਂ ਦੀ ਸਿਹਤ ਨਸਾਜ਼ ਹੈ, ਉਮਰ ਦਾ ਤਕਾਜ਼ਾ ਹੈ, ਤਾਂ ਉਹ ਉਵੇਂ ਸਰਗਰਮ ਨਹੀਂ ਕਿ ਦਿਨ ਦੀਆਂ 4 ਰੈਲੀਆਂ ਕਰਦੇ ਨੇ, 5 ਮੀਟਿੰਗਾਂ 'ਚ ਜਾਂਦੇ ਨੇ, ਤੋੜਪਨ ਕਰਦੇ ਨੇਗੇ ਸਿਆਸੀ ਤੌਰ ਦੇ ਉੱਤੇ, ਉਹ ਇਵੇਂ ਨਹੀਂ ਕਰ ਰਹੇ ਸੀ, ਉਹ ਬਹੁਤ ਲਿਮਟਾਈਜ਼ ਸੀਗੇ। ਫਿਰ ਲਾਲ ਸਿੰਘ ਦਾ ਇੱਕ ਬੈਡ ਇੰਪੈਕਟ ਉਦੋਂ ਵੀ ਗਿਆ ਸੀ ਜਦੋਂ ਰਾਹੁਲ ਗਾਂਧੀ ਦੀ ਪਸੰਦ ਡਾਕਟਰ ਧਰਮਵੀਰ ਗਾਂਧੀ ਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ ਗਿਆ। ਇਹ ਗੱਲ ਕਾਂਗਰਸ ਦੇ ਹਲਕਿਆਂ ਦੇ ਅੰਦਰ, ਖਾਸ ਕਰਕੇ ਪਟਿਆਲੇ ਦੇ ਅੰਦਰ ਬੜੇ ਜ਼ੋਰ ਸ਼ੋਰ ਨਾਲ ਕਹੀ ਜਾਂਦੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਦਾ ਲਾਲ ਸਿੰਘ ਹੋਰਾਂ ਨੇ ਖੁੱਲ੍ਹ ਕੇ ਸਮਰਥਨ ਨਹੀਂ ਕੀਤਾ। ਨਵਜੋਤ ਸਿੰਘ ਸਿੱਧੂ ਨੇ ਲਾਲ ਸਿੰਘ ਦੀ ਉਮੀਦਵਾਰੀ ਦੀ ਜਿਹੜੀ ਆ ਉਹ ਸਿਫਾਰਿਸ਼ ਕੀਤੀ ਸੀਗੀ। ਇਹ ਚਰਚਾ ਜਿਹੜੀ ਆ ਉੱਥੇ ਚੱਲਦੀ ਰਹੀ ਹੈ ਲਗਾਤਾਰ। ਹੁਣ ਇਸ ਮੁਲਾਕਾਤ ਤੋਂ ਕੁਝ ਕੁ ਸਿਆਸੀ ਮਾਹਰ ਜਾਂ ਸਿਆਸੀ ਪੰਡਤ ਕਹਿ ਲਈਏ, ਇਹ ਟੇਵਾ ਲਾ ਰਹੇ ਨੇ, ਇਹ ਚੀਜ਼ ਕੱਢ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਧੜੇ ਨੂੰ ਸਰਗਰਮ ਕਰਨ ਦੀ ਜਾਂ ਨਵਜੋਤ ਸਿੰਘ ਸਿੱਧੂ ਨੂੰ ਸਰਗਰਮ ਕਰਨ ਦੀ ਕੋਸ਼ਿਸ਼ ਹੈ। ਇਹਨੂੰ ਐਵੇਂ ਦੇਖਿਆ ਜਾਣਾ ਚਾਹੀਦਾ। ਇਹ ਕੋਈ ਕਹਿ ਲਈਏ ਕਿ ਗਲਤ ਦਿਸ਼ਾ ਦੇ ਵਿੱਚ ਜਿਹੜਾ ਉਹ ਹੈ ਅੰਦਾਜ਼ਾ, ਉਹ ਨਹੀਂ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਜਦੋਂ ਕੱਲ੍ਹ ਪਰਸੋਂ ਪਟਿਆਲੇ ਸੀ, ਉਹਨਾਂ ਦੇ ਨਾਲ ਕਾਂਗਰਸ ਦਾ ਕੋਈ ਵਾਹਦ, ਕੋਈ ਇਕੱਲਾ ਆਗੂ ਸੀ ਤਾਂ ਕਾਕਾ ਰਜਿੰਦਰ ਸਿੰਘ ਸੀ। ਕਾਕਾ ਰਜਿੰਦਰ ਸਿੰਘ ਕੌਣ ਹੈ? ਕਾਕਾ ਰਜਿੰਦਰ ਸਿੰਘ ਲਾਲ ਸਿੰਘ ਦਾ ਪੁੱਤਰ ਅਤੇ ਸਾਬਕਾ MLA ਆ ਸਮਾਣਾ ਵਾਣਾ ਤੋਂ। ਯਾਨੀ ਕਿ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮਾਇਨੇ ਰੱਖਦੀਆਂ ਨੇ ਕਿ ਕਾਂਗਰਸ ਕੀ ਨਵਜੋਤ ਸਿੰਘ ਸਿੱਧੂ ਦੇ ਧੜੇ ਨੂੰ ਸਰਗਰਮ ਕਰਨਾ ਚਾਹੁੰਦੀ ਹੈ ਜਾਂ ਨਵਜੋਤ ਸਿੰਘ ਸਿੱਧੂ ਨੂੰ ਸਰਗਰਮ ਕਰਨਾ ਚਾਹੁੰਦੀ ਹੈ। ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਸਿੱਧੂ ਹੋਰਾਂ ਦੀ ਤਾਂ ਮੰਗ ਹੈ ਕਿ ਉਹਨਾਂ ਨੂੰ ਬਤੌਰ ਚੀਫ ਮਿਨਿਸਟਰ ਪ੍ਰੈਜ਼ੈਂਟ ਕੀਤਾ ਜਾਵੇ। ਉਹ ਕਾਂਗਰਸ ਕਰ ਪਾਉਂਦੀ ਹੈ ਜਾਂ ਨਹੀਂ ਪਾਉਂਦੀ, ਇਹ ਇੱਕ ਵੱਡਾ ਸਵਾਲ ਹੈ।
ਬਾਜਵਾ ਸਾਹਿਬ, ਜਿਸ ਤਰ੍ਹਾਂ ਦੀ ਪੰਜਾਬ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਦੇਖਣ ਨੂੰ ਮਿਲ ਰਹੀ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਹਰੀ ਝੰਡੀ ਦੇਣ ਦੇ ਨਾਲ ਇਹ ਗੁੱਟਬਾਜ਼ੀ ਖਤਮ ਹੋ ਜਾਵੇਗੀ, ਜਾਂ ਨਵਜੋਤ ਸਿੰਘ ਸਿੱਧੂ ਇਸ ਤਰੀਕੇ ਨਾਲ ਕੈਪੇਬਲ ਹੈ ਨੇ ਇਸ ਸਮੇਂ?
ਗਗਨ, ਜੇ ਇਸ ਸਵਾਲ ਨੂੰ ਦੇਖਣਾ ਹੋਵੇ, ਇਸ ਸਵਾਲ ਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਤਾਂ ਹੰਢੇ ਵਰਤੇ ਨੇਗੇ, ਉਹ ਪਹਿਲਾਂ PPC ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇਗੇ। ਨਵਜੋਤ ਸਿੰਘ ਸਿੱਧੂ ਜੇ ਕਹੀਏ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲ ਲੈਣਗੇ, ਸਾਰੇ rajawarring ਨੂੰ ਵੀ ਨਾਲ ਲੈ ਲੈਣਗੇ, ਚੰਨੀ ਨੂੰ ਵੀ ਨਾਲ ਲੈ ਲੈਣਗੇ, ਸੁੱਖੀ ਰੰਧਾਵਾ, ਬਾਜਵੇ ਨੂੰ ਵੀ ਨਾਲ ਲੈ ਲੈਣਗੇ, ਮੇਰੇ ਹਿਸਾਬ ਦੇ ਨਾਲ ਇਹਦਾ ਜਵਾਬ ਨਾ ਚ ਹੈ। ਕਿਉਂਕਿ ਜਦੋਂ ਸਿੱਧੂ PPC ਦੇ ਪ੍ਰੈਜ਼ੀਡੈਂਟ ਸੀਗੇ, ਜਦੋਂ ਸਿੱਧੂ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ, ਤਾਂ ਉਸ ਸਮੇਂ ਤਾਂ ਧੜੇਬੰਦੀ ਚਰਮ ਸੀਮਾ ਤੇ ਚਲੇ ਗਈ ਸੀ। ਸਿੱਧੂ ਦਾ ਧੜਾ, ਚੰਨੀ ਦਾ ਧੜਾ, ਜਾਖੜ ਦਾ ਧੜਾ, ਬਾਜਵੇ ਦਾ ਧੜਾ, ਜਾਣੀ ਕਿ ਉੱਥੇ ਤਾਂ ਬਹੁਤ ਕੁਛ ਸੀ। 2022 ਦੇ ਵਿੱਚ ਕਾਂਗਰਸ ਜਿਹੜੀ 16-17 ਤੇ ਗਈ ਹੈ, ਕਾਂਗਰਸ ਨੇ ਹਾਰਨਾ ਸੀ, ਕਾਂਗਰਸ ਨੇ ਜ਼ਰੂਰ ਹਾਰਨਾ ਸੀ, ਕਿਉਂਕਿ ਜਿਸ ਪ੍ਰਕਾਰ ਮੂਵਮੈਂਟ ਬਣ ਗਿਆ ਸੀ ਥੱਲੇ ਵੋਟਾਂ ਦੇ ਸਮੇਂ, ਕਾਂਗਰਸ ਨੇ ਹਾਰਨਾ ਸੀ। ਪਰ ਕਾਂਗਰਸ ਦੀ ਹਾਰ ਇਸ ਤਰ੍ਹਾਂ ਦੀ ਨਹੀਂ ਹੁੰਦੀ, ਘੱਟੋ ਘੱਟ ਇਸ ਤਰ੍ਹਾਂ ਦੀ ਨਹੀਂ ਹੁੰਦੀ। ਮਾਲਵੇ ਦੀਆਂ 6-7 ਸੀਟਾਂ ਕਾਂਗਰਸ ਬਿਨਾਂ ਵਜ੍ਹਾ ਤੋਂ ਹਾਰੀ, ਇਸੇ ਤਰ੍ਹਾਂ ਨਾਲ ਦੁਆਬੇ 'ਚ 2-4 ਸੀਟਾਂ ਨੇ, ਮਾਝੇ ਦੀਆਂ ਕਈ ਸੀਟਾਂ ਨੇਗੀਆਂ, ਯਾਨੀ ਕਿ ਕਾਂਗਰਸ ਫਿਰ ਵੀ 33-34 ਦੀ ਗੇੜ 'ਚ ਹੁੰਦੀ, ਇਹ ਅੰਦਾਜ਼ਾ ਹਮੇਸ਼ਾ ਹੀ ਲਾਇਆ ਜਾਂਦਾ। ਨਵਜੋਤ ਸਿੰਘ ਸਿੱਧੂ ਦੀ ਜਿਹੜੀ ਅਗਵਾਈ ਕਰਨ ਦੀ ਕੈਪੇਬਿਲਿਟੀ ਹੈ, ਉਹਦੇ ਕਾਰਨ ਇਹ ਨੁਕਸਾਨ ਜਿਹੜਾ ਉਹ 16-17 ਤੇ ਹੋਇਆ, ਯਾਨੀ ਕਿ 15-16 ਸੀਟਾਂ ਉਹ ਇਸ ਮਾਮਲੇ 'ਚ ਹਾਰੇ। ਹੁਣ ਨਵਜੋਤ ਸਿੰਘ ਸਿੱਧੂ ਇਹ 'ਚ ਕੋਈ ਸ਼ੱਕ ਨਹੀਂ ਕਿ ਉਹ ਬੋਲ ਲੈਂਦੇ ਨੇ, ਬੜਾ ਸੋਹਣਾ ਬੋਲ ਲੈਂਦੇ ਨੇ, ਉਹਨਾਂ ਦੇ ਜਜ਼ਬਾਤ ਉਹ ਸੱਚੇ ਦਿਲ ਦੇ ਨਾਲ ਬੋਲਦੇ ਨੇ ਹੋਣਗੇ, ਇਹ ਗੱਲ ਜਿਹੜੀ ਆ ਉਹ ਕਹੀ ਜਾ ਸਕਦੀ ਹੈ। ਪਰ ਜਥੇਬੰਦੀ ਨੂੰ ਚਲਾਉਣਾ ਇੱਕ ਟੋਟਲੀ ਡਿਫਰੈਂਟ ਟਾਸਕ ਹੈ, ਉਹ ਬਿਲਕੁਲ ਵੱਖਰਾ ਹੈ ਕਿ ਕਿਵੇਂ ਸਾਰਿਆਂ ਨੂੰ ਇਕੱਠੇ ਰੱਖਣਾ। ਬੇਸ਼ੱਕ ਰਾਜਾ ਵੜਿੰਗ ਬਾਰੇ ਕੋਈ ਕੁਛ ਕਹੀ ਜਾਵੇ, ਰਾਜਾ ਵੜਿੰਗ ਨੇ ਇੱਕ ਚੀਜ਼ ਮੂਵਮੈਂਟ ਕਰਕੇ ਦਿਖਾਈ। ਰਾਜਾ ਵੜਿੰਗ ਦੇ ਦੌਰ ਦੇ ਵਿੱਚ ਧੜੇਬੰਦੀ ਤਾਂ ਰਹੀ ਹੈ, ਧੜੇਬੰਦੀ ਰਾਜਾ ਵੜਿੰਗ ਨੇ ਖੁਦ ਵੀ ਕੀਤੀ ਹੈ, ਪਰ ਰਾਜਾ ਵੜਿੰਗ ਨੇ ਕਦੇ ਇਹ ਚੀਜ਼ ਪਬਲਿਕਲੀ ਪੇਸ਼ ਹੋਣ ਨਹੀਂ ਦਿੱਤੀ। ਬਹੁਤ ਘੱਟ ਥਾਵਾਂ ਰਹੀਆਂ ਜਿੱਥੇ ਐਂ ਲੱਗਿਆ ਹੋਵੇ ਕਿ ਰਾਜਾ ਵੜਿੰਗ ਨੇ ਕਿਹਾ ਹੋਵੇ ਕਿ ਭਗਵਾਨ ਸਿੰਘ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਓ, ਤੁਹਾਨੂੰ ਫਿਰ ਪਤਾ ਲੱਗੇ, ਹਨਾ। ਤਾਂ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਨਵਜੋਤ ਸਿੰਘ ਸਿੱਧੂ ਨੇ ਗਲਤੀਆਂ ਕੀਤੀਆਂ ਹੋਈਆਂ ਨੇ। ਕਾਂਗਰਸ ਹਾਈ ਕਮਾਂਡ ਜੇ ਦੇ ਬਾਵਜੂਦ ਵੀ ਰਿਸਕ ਲੈਂਦੀ ਹੈ ਤਾਂ ਕਾਂਗਰਸ ਨੂੰ ਥੋੜ੍ਹਾ ਸੋਚਣ ਦੀ ਲੋੜ ਹੈ ਕਿ
ਇੱਕ ਇਹ ਵੀ ਹੈ ਬਾਜਵਾ ਸਾਹਿਬ, ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਉਂਦੇ ਨੇ ਤਾਂ ਓਪਨ ਤੌਰ 'ਤੇ ਜਿਹੜੇ ਬਾਕੀ ਧੜੇ ਨੇ ਜਿਹੜੇ ਸਿੱਧੂ ਨੂੰ ਪਸੰਦ ਨਹੀਂ ਕਰਦੇ, ਖੁੱਲ੍ਹੇ ਤੌਰ 'ਤੇ ਉਹਨਾਂ ਖਿਲਾਫ ਬੋਲਣਾ ਵੀ ਸ਼ੁਰੂ ਕਰ ਦਿੰਦੇ ਨੇ। ਪਰ ਜਦੋਂ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਹੋਰ ਕੋਈ ਪ੍ਰਧਾਨ ਬਣਦਾ ਹੈ, ਬੇਸ਼ੱਕ ਉਹਨਾਂ ਦਾ ਵਿਰੋਧ ਹੋਵੇ, ਪਰ ਓਪਨ ਤੌਰ 'ਤੇ ਉਸ ਪ੍ਰਧਾਨ ਦੇ ਖਿਲਾਫ ਨਹੀਂ ਬੋਲਦੇ। ਉਹ ਕਹਿੰਦੇ ਨੇ ਕਿ ਉਹ ਬਾਕੀ ਲੀਡਰਾਂ ਨੇ ਗਰਾਊਂਡ 'ਤੇ ਕੰਮ ਕੀਤਾ ਹੋਇਆ ਜਾਂ ਕਰ ਰਹੇ ਨੇ। ਨਵਜੋਤ ਸਿੰਘ ਸਿੱਧੂ 2024 'ਚ ਲੋਕ ਸਭਾ 'ਚੋਂ ਆਊਟ ਰਹੇ ਨੇ, ਜਦੋਂ ਕੋਈ ਪ੍ਰੋਟੈਸਟ ਹੁੰਦਾ ਕਾਂਗਰਸ ਪ੍ਰੋਟੈਸਟ ਰੱਖਦੀ ਹੈ ਉਦੋਂ ਆਊਟ ਰਹਿੰਦੇ ਨੇ। ਸਿਰਫ ਕੀ ਹੈ, ਜਦੋਂ ਸੀਐਮ ਦਾ ਦਾਅਵਾ ਠੋਕਣਾ ਹੋਵੇ, ਜਦੋਂ ਪ੍ਰਧਾਨਗੀ ਲੈਣੀ ਹੋਵੇ, ਉਦੋਂ ਇਨ ਹੁੰਦੇ ਨੇ।
ਬਿਲਕੁਲ ਉਹੀ ਗੱਲ ਹੈ ਨਾ ਕਿ ਨਵਜੋਤ ਸਿੰਘ ਸਿੱਧੂ ਭਾਲਦੇ ਵੀ ਚੋਪੜੀਆਂ ਨੇ ਤੇ ਦੋ ਦੋ ਭਾਲਦੇ ਨੇ। ਤੁਸੀਂ ਕੁਝ ਕਰਨਾ ਨਹੀਂ। ਦੇਖੋ, ਉਹਨਾਂ ਦੀ ਘਰ 'ਚ ਸਮੱਸਿਆ ਸੀ, ਹੁੰਦੀਆਂ ਨੇਗੀਆਂ, ਲੋਕ ਕਰਦੇ ਨੇ, ਉਹਨਾਂ 'ਚ ਵੀ ਲੋਕ ਸਮਾਂ ਕੱਢਦੇ ਨੇ। ਜਿਹੜੇ ਟਰੂ ਪੋਲੀਟੀਸ਼ੀਅਨ ਹੁੰਦੇ ਨੇ, ਜਿਨ੍ਹਾਂ ਨੂੰ ਅੱਗ ਹੁੰਦੀ ਹੈ, ਚਾਹੇ ਉਹ ਬੁੜੇ ਵੀ ਹੋ ਜਾਣ। ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇਖ ਲਓ, ਤੁਸੀਂ ਲਾਲ ਸਿੰਘ ਦੀ ਐਗਜ਼ਾਮਪਲ ਦੇਖ ਲਓ, ਯਾਨੀ ਕਿ ਉਹ ਨਹੀਂ ਰਹਿ ਸਕਦੇ। ਇਹ ਗੱਲ ਸਪਸ਼ਟ ਕਰਦੀ ਹੈ ਕਿ Navjot Singh Sidhu part time politician ਨੇਗੇ। ਉਹਨਾਂ ਨੂੰ ਜਦੋਂ ਲੱਗਦਾ ਕਿ ਹੁਣ ਮੌਕਾ ਆਇਆ ਉਦੋਂ ਚਲੇ ਜਾਂਦੇ ਨੇ, ਜਦੋਂ ਨਹੀਂ ਵੈਸੇ ਵੀ ਉਹ ਪੈਰਾਸ਼ੂਟਡ ਪੋਲੀਟੀਸ਼ੀਅਨ ਨੇ, ਉਹ ਕਿਸੇ ਜਥੇਬੰਦੀ ਚੋਂ ਨਿਕਲੇ ਹੋਏ ਨਹੀਂ, ਉਹ ਕਾਂਗਰਸ ਦੀ ਕਿਸੇ ਜਥੇਬੰਦੀ ਚੋਂ ਨਹੀਂ ਨਿਕਲੇ, ਉਹ ਕਿਸੇ ਹੋਰ ਜਥੇਬੰਦੀ ਚੋਂ ਨਹੀਂ ਨਿਕਲੇ, ਕਿਸੇ ਹੋਰ ਪਾਰਟੀ ਚੋਂ। ਈਵਨ ਕਿ ਚਲੋ ਉਹ ਭਾਜਪਾ ਚੋਂ ਐਂਟਰੀ ਲੈਂਦੇ ਨੇ, ਉਹ ਕੋਈ AVP ਚੋਂ ਨਹੀਂ ਆਏ ਹੋਏ, ਉਹ ਕੋਈ ਯੁਵਾ ਮੋਰਚਾ ਚੋਂ ਨਹੀਂ ਆਏ ਹੋਏ, ਉਹ ਤਾਂ ਪੈਰਾਸ਼ੂਟਡ ਸੀਗੇ, ਲਿਆਂਦੇ ਗਏ, ਜਿੱਤ ਗਏ, ਦਾਅ ਲੱਗ ਗਿਆ, ਪੈਰ ਥੱਲੇ ਬਟੇਰ ਆ ਗਿਆ, ਉਹ ਚੱਲੀ ਗਿਆ। ਕਾਂਗਰਸ ਨੂੰ ਲੱਗਿਆ ਕਿ ਨਵਜੋਤ ਸਿੰਘ ਸਿੱਧੂ ਸਾਨੂੰ ਪੰਜਾਬ ਦੇ ਵਿੱਚ ਬਹੁਤ ਫਾਇਦੇਮੰਦ ਹੋ ਸਕਦੇ ਨੇ, ਪੰਜਾਬ ਦੇ ਵਿੱਚ ਸਾਡੀਆਂ ਜੜ੍ਹਾਂ ਲਾ ਸਕਦੇ। ਐਸਾ ਨਹੀਂ ਹੈ। ਪਾਰਟੀਆਂ ਨੂੰ ਇੱਥੇ ਪਾਰਟੀਆਂ ਗਲਤੀ ਕਰਦੀਆਂ ਨੇ। ਸੈਲੀਬ੍ਰਿਟੀਆਂ ਦੇ ਸਿਰ ਦੇ ਉੱਤੇ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ, 2-4 ਸੀਟਾਂ ਜਿੱਤੀਆਂ ਜਾ ਸਕਦੀਆਂ ਨੇ, ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕੀਤੀ ਜਾ ਸਕਦੀ ਹੈ, ਪਰ ਪਾਰਟੀਆਂ ਸਰਕਾਰਾਂ ਤਾਂ ਹੀ ਬਣਦੀਆਂ ਨੇ ਜੇ ਪਾਰਟੀਆਂ ਦਾ ਵਰਕਰ ਹੋਵੇ, ਥੱਲੇ ਉਹ ਵਰਕਰ ਦੇ ਨਾਲ ਲੀਡਰ ਖੜ੍ਹਦੇ ਹੋਣ ਅਤੇ ਉਹਨਾਂ ਵਰਕਰਾਂ ਕੋਲੇ ਪੋਲੀਟੀਕਲ ਟ੍ਰੇਨਿੰਗ ਹੋਵੇ। ਨਹੀਂ ਤਾਂ ਫਿਰ ਜਿਵੇਂ ਨਵਜੋਤ ਸਿੰਘ ਸਿੱਧੂ ਵੇਲੇ ਹੋਇਆ ਉਵੇਂ ਹੋਊਗਾ। ਮੇਰਾ ਮੰਨਣਾ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਇਸ ਜਿਹੜੀ ਕੰਡੀਸ਼ਨ 'ਚ ਅੱਜ ਕਾਂਗਰਸ ਹੈ ਪੰਜਾਬ ਦੇ ਅੰਦਰ, ਉਸ ਕੰਡੀਸ਼ਨ 'ਚ ਉਹਨੂੰ ਅੱਪ ਲੈ ਕੇ ਜਾ ਸਕਦੇ ਨੇ ਜੇ ਉਹਨਾਂ ਨੂੰ ਕੋਈ ਮੌਕਾ ਮਿਲਦਾ। ਇੱਦਾਂ ਦਾ ਸਵਾਲ ਨਹੀਂ ਹੈ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।